ਹਾਂਜੀ, ਨਮਸਕਾਰ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ Teaching Guru ਦੇ ਉੱਤੇ। ਤਾਂ ਅੱਜ ਆਪਾਂ ਗੱਲ ਕਰਾਂਗੇ ਕਿ P S P C L ਦੇ ਜਿਹੜੇ ਐਗਜ਼ਾਮ ਚੱਲ ਰਹੇ ਨੇ। ਅੱਜ ਜਿਵੇਂ ਵੀਹ ਤਰੀਕ ਸੀਗੀ, ਵੀਹ ਛੇ ਦੋ ਹਜ਼ਾਰ ਪੱਚੀ, ਤਾਂ ਕੱਲ੍ਹ ਕਿਆ ਕਿਆ ਜਿਹੜਾ ਐਗਜ਼ਾਮ ਦੇ ਵਿੱਚ ਪੁੱਛਿਆ ਗਿਆ ਸੀਗਾ, ਉਹਦੇ ਬਾਰੇ ਆਪਾਂ ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ, ਤਾਂ ਕਿ ਜਿਨ੍ਹਾਂ ਦੇ ਕੈਂਡੀਡੇਟ ਦਾ ਅੱਗੇ ਐਗਜ਼ਾਮ ਹੈ ਉਹਨਾਂ ਨੂੰ ਥੋੜ੍ਹਾ ਤਿਆਰੀ ਕਰਨ ਦਾ ਮੌਕਾ ਮਿਲ ਜੇ ਅਤੇ ਪਤਾ ਲੱਗ ਜੇ ਕਿ ਪੇਪਰ ਦੇ ਵਿੱਚ ਕਿਹਦੇ ਰਿਲੇਟਡ ਜਿਹੜੇ ਕੁਐਸਚਨ ਆਨਸਰ ਨੇ ਉਹ ਪੁੱਛੇ ਜਾ ਰਹੇ ਨੇ। ਠੀਕ ਹੈ ਜੀ, ਇਹ ਵੀਹ ਤਰੀਕ ਦੀ ਸ਼ਿਫਟ ਦੇ ਪੇਪਰ ਨੇ, ਫਸਟ, ਸੈਕਿੰਡ, ਥਰਡ ਸ਼ਿਫਟ, ਜਿੰਨਾ ਵੀ ਆਪਾਂ ਨੂੰ ਕੈਂਡੀਡੇਟ ਤੋਂ ਪਤਾ ਲੱਗਿਆ ਕਿ ਪੇਪਰ ਦੇ ਵਿੱਚ ਉਹ ਆ ਰਿਹਾ। ਅਤੇ ਇਹ ਹੈ ਵੀ ਜੇ ਉੱਨੀ ਤਰੀਕ ਦੇ ਪੇਪਰ ਤੋਂ ਜਿਹੜਾ ਵੀਹ ਤਰੀਕ ਦਾ ਜਿਹੜਾ ਪੇਪਰ ਸੀਗਾ ਉਹ ਥੋੜ੍ਹਾ ਸਾ ਈਜੀ ਸੀਗਾ ਜੇ ਆਪਾਂ ਕੰਪੇਅਰ ਕਰੀਏ, ਕਿਉਂਕਿ ਜਿਹੜਾ ਉੱਨੀ ਤਰੀਕ ਦਾ ਪੇਪਰ ਉਹਦੇ ਵਿੱਚ ਦੱਸਿਆ ਗਿਆ ਸੀ ਮੋਸਟਲੀ ਜਿਹੜੇ ਕੁਐਸਚਨ ਸੀਗੇ ਆਊਟ ਆਫ ਸਿਲੇਬਸ ਸੀਗੇ। ਪਰ ਜਿਹੜਾ ਵੀਹ ਤਰੀਕ ਦਾ ਪੇਪਰ ਹੈ ਉਹਦੇ ਵਿੱਚ ਕੈਂਡੀਡੇਟ ਨੇ ਦੱਸਿਆ ਕਿ ਸਿਲੇ ਮਤਲਬ ਐਜ਼ ਕੰਪੇਅਰ ਪਹਿਲਾਂ ਦੀ ਗੱਲ ਕਰੀਏ ਤਾਂ ਥੋੜ੍ਹਾ ਈਜ਼ੀ ਟੂ ਮੋਡਰੇਟ ਲੈਵਲ ਰਿਹਾ। ਤਾਂ ਥਿਊਰੀ ਜਿਹੜੀ ਹੈਗੀ ਹੈ ਉਹ ਡਿਫੀਕਲਟ ਹੈ। ਥਿਊਰੀ ਜਿਹੜੀ ਹੈਗੀ ਹੈ ਤੁਸੀਂ ਡੀਪਲੀ ਪੜ੍ਹ ਕੇ ਜਾਣੀ ਹੈ, ਐ ਨਹੀਂ ਵੀ ਉੱਪਰੋਂ ਉੱਪਰੋਂ ਜਿਹੜੇ ਕੁਐਸਚਨ ਨੇ ਉਹ ਤੁਸੀਂ ਦੇਖ ਲਏ ਅਤੇ ਉੱਥੇ ਜਾ ਕੇ ਤੁਸੀਂ ਸੋਚੋਗੇ ਕਿ ਸਾਡੇ ਕੁਐਸਚਨ ਜਿਹੜੇ ਹੈਗੇ ਨੇ ਅਟੈਂਪਟ ਹੋ ਜਾਣਗੇ। ਤਾਂ ਥਿਊਰੀ ਜਿਹੜੀ ਹੈਗੀ ਹੈ ਉਹ ਥੋੜ੍ਹਾ ਡੀਪਲੀ ਪੜ੍ਹ ਕੇ ਜਾਇਓ। ਅਤੇ ਜਿਹੜਾ ਜੀ ਕੇ ਦਾ ਪੋਰਸ਼ਨ ਹੈ ਉਹ ਇੰਡੀਆ ਲੈਵਲ ਦੀ ਪੁੱਛੀ ਜਾ ਰਹੀ ਹੈ, ਪੰਜਾਬ ਲੈਵਲ ਦੀ ਨਹੀਂ ਪੁੱਛ ਰਹੇ। ਇੰਡੀਆ ਲੈਵਲ ਦਾ ਕਿਆ ਮਤਲਬ? ਜਿਵੇਂ ਐਸ ਐਸ ਸੀ ਕੁਐਸਚਨ ਤੁਹਾਨੂੰ ਪੁੱਟ ਕਰਦੀ ਹੈ ਕਿ ਨੈਸ਼ਨਲ ਪਾਰਕ ਹੋ ਗਏ, ਸਕੀਮਸ ਬਾਰੇ ਦੱਸੋ। ਇੱਕ ਕੋਈ ਜਿਵੇਂ ਇੱਕ ਕੁਐਸਚਨ ਆਇਆ ਸੀਗਾ ਗਿਰ ਨੈਸ਼ਨਲ ਪਾਰਕ ਇਹਦੇ ਕਿਸ ਲਈ ਮਸ਼ਹੂਰ ਇਹ ਫੇਮਸ ਹੈ, ਐਸੀਏਟਿਕ ਲਾਇਨ ਵਾਸਤੇ ਫੇਮਸ ਹੈ, ਐਵੇਂ ਦੇ ਕੁਐਸਚਨ ਆਏ ਹੋਏ ਸੀਗੇ। ਅਤੇ ਅੱਗੇ ਜਿਹੜੀ ਆਉਣ ਵਾਲੀ ਸ਼ਿਫਟ ਨੇ ਉਹਦੇ ਵਿੱਚ ਜਿਵੇਂ ਡਾਂਸਸ ਬਾਰੇ ਪੁੱਛ ਸਕਦੇ ਨੇ ਵੀ ਕਿਹੜਾ ਡਾਂਸ ਕਿੱਥੇ ਪਰਫੋਰਮ ਹੁੰਦਾ ਜਾਂ ਫਿਰ ਕਿਹੜੀ ਸਟੇਟ ਦਾ ਕਿਹੜਾ ਡਾਂਸ ਹੈ, ਯੂਨੈਸਕੋ ਬਾਰੇ ਪੁੱਛ ਸਕਦੇ ਨੇ, ਵਰਲਡ ਹੈਰੀਟੇਜ ਸਾਈਟ ਬਾਰੇ ਪੁੱਛ ਸਕਦੇ ਨੇ। ਯਾਨੀ ਕਿ ਜਿਹੜਾ ਜੀ ਕੇ ਲੈਵਲ ਦਾ ਜਿਹੜਾ ਪੋਰਸ਼ਨ ਹੁੰਦਾ, ਜਿਵੇਂ ਕਿ ਐਸ ਐਸ ਸੀ ਤੁਹਾਡਾ ਐਗਜ਼ਾਮ ਲੈਂਦੀ ਹੈ, ਐਵੇਂ ਦੇ ਕੁਐਸਚਨ ਜਿਹੜੇ ਹੈਗੇ ਨੇ ਪੁੱਛੇ ਜਾ ਸਕਦੇ ਨੇ। ਅਤੇ ਇਹ ਜਿਹੜੇ ਕੁਐਸਚਨ ਨੇ ਉਹ ਦੋ ਹਜ਼ਾਰ ਚੌਵੀ ਦੋ ਦੋ ਹਜ਼ਾਰ ਚੌਵੀ ਅਤੇ ਦੋ ਹਜ਼ਾਰ ਪੱਚੀ ਦੇ ਪੁੱਛੇ ਗਏ ਨੇ। ਉਸ ਤੋਂ ਬਾਅਦ ਜੇਕਰ ਆਪਾਂ ਥਿਊਰੀ ਦੇ ਨਾਲ ਰਿਲੇਟਡ ਗੱਲ ਕਰੀਏ ਕਿ ਅਸਿਸਟੈਂਟ ਲਾਈਨਮੈਨ ਦਾ ਜਿਹੜਾ ਮੇਨ ਆਪਣਾ ਟੋਪਿਕ ਹੁੰਦੇ ਨੇ ਉਹਦੇ ਨਾਲ ਗੱਲ ਕਰੀਏ, ਤਾਂ ਉਹਦੇ ਰਿਲੇਟਡ ਜਿਹੜੇ ਕੁਐਸਚਨ ਸੀਗੇ ਫੋਮ ਫੈਕਟਰ ਫਾਰਮੂਲਾ, ਇਹ ਆਰ ਆਰ ਦੀ ਜਿਹੜੀ ਆਰ ਫਾਈਂਡ ਆਊਟ ਕਰਨੀ ਹੁੰਦੀ ਹੈ, ਫੋਮ ਫੈਕਟਰ ਫਾਰਮੂਲਾ ਪੁੱਛਿਆ ਗਿਆ ਸੀਗਾ। ਮੋਟਰ ਜਨਰੇਟਰ ਦੇ ਜ਼ਿਆਦਾ ਜਿਹੜੇ ਕੁਐਸਚਨ ਸੀਗੇ ਉਹ ਮੋਟਰ ਜਨਰੇਟਰ ਤੋਂ ਕੁਐਸਚਨ ਆਏ ਸੀਗੇ। ਵੋਲਟੇਜ ਸ਼ੰਕ ਕੀ ਹੁੰਦਾ, ਵੋਲਟੇਜ ਬਾਰੇ ਕੁਐਸਚਨ ਸੀਗਾ। ਕੋਆਰਡੀਨੇਟ ਜਿਓਮੈਟਰੀ ਦੇ ਕੁਐਸਚਨ ਸੀਗੇ, ਜਿਓਮੈਟਰੀ ਬਾਰੇ ਵੀ ਕੁਐਸਚਨ ਪੁੱਛੇ ਗਏ ਸੀਗੇ। ਟਰਾਂਸਫਾਰਮਰ ਤੋਂ ਕੁਐਸਚਨ ਸੀਗੇ। ਉਸ ਤੋਂ ਬਾਅਦ ਜਿਹੜਾ ਫਲੈਮਿੰਗੋ ਲੈਫਟ ਹੈਂਡ ਰੂਲ ਹੁੰਦਾ, ਰਾਈਟ ਹੈਂਡ ਰੂਲ ਹੁੰਦਾ, ਇਹਦੇ ਰਿਲੇਟਡ ਜਿਹੜੇ ਕੁਐਸਚਨ ਸੀਗਾ ਉਹ ਪੁੱਛਿਆ ਗਿਆ ਸੀਗਾ। ਅਤੇ ਜਿਹੜਾ ਪੰਜਾਬੀ ਦਾ ਲੈਵਲ ਹੈ ਉਹ ਈਜ਼ੀ ਸੀਗਾ। ਪੰਜਾਬੀ ਕਹਿੰਦੇ ਸਾਰੇ ਜਿਹੜੇ ਕੈਂਡੀਡੇਟ ਨੇ ਪੰਜਾਬੀ ਉਹਨਾਂ ਵਾਸਤੇ ਸੌਖੀ ਹੈ। ਅਤੇ ਬਾਕੀ ਜਿਹੜਾ ਕਿ ਥਿਊਰੀ ਪ੍ਰੈਕਟੀ ਥਿਊਰੀ ਦੇ ਰਿਲੇਟਡ ਜਿਹੜੇ ਕੁਐਸਚਨ ਨੇ, ਜਿਹੜੇ ਕਿ ਮੇਨ ਜਿਹਦਾ ਪੇਪਰ ਹੈ ਉਹ ਥੋੜ੍ਹਾ ਡੀਪਲੀ ਤੁਸੀਂ ਪੜ੍ਹ ਕੇ ਜਾਣੀ ਹੈ। ਅਤੇ ਪੇਪਰ ਕਹਿੰਦੇ ਪਿਛਲੇ ਦਿਨ ਤੋਂ ਉੱਨੀ ਤਰੀਕ ਤੋਂ ਵੀਹ ਤਰੀਕ ਦਾ ਜਿਹੜਾ ਪੇਪਰ ਹੈ ਉਹ ਸੌਖਾ ਸੀਗਾ। ਬਾਕੀ ਆਪਦਾ ਆਪਦੀ ਡੇਟ ਦਾ ਦੇਖਦੇ ਹਾਂ ਕਿ ਪੇਪਰ ਇੱਕੀ ਤਰੀਕ ਦਾ ਜਿਹੜਾ ਐਗਜ਼ਾਮ ਹੈ ਉਹ ਕਿਵੇਂ ਦਾ ਰਹਿੰਦਾ ਅਤੇ ਈਜ਼ੀ ਰਹਿੰਦਾ ਮੋਡਰੇਟ, ਉਹਦਾ ਤੁਹਾਨੂੰ ਨੋਰਮਲਾਈਜੇਸ਼ਨ ਚੱਲ ਜਿਹੜੇ ਮਾਰਕਸ ਨੇ ਉਹ ਮਿਲ ਜਾਣਗੇ ਜੇਕਰ ਤੁਹਾਡੀ ਸ਼ਿਫਟ ਦਾ ਔਖਾ ਵੀ ਹੋਇਆ ਪੇਪਰ। ਠੀਕ ਹੈ ਜੀ, ਅਤੇ ਬਾਕੀ ਜਿਹੜੇ ਵੀ ਐਗਜ਼ਾਮ ਦੇ ਕੇ ਆਏ ਨੇ ਉਹ ਨੀਚੇ ਕਮੈਂਟ ਕਰ ਸਕਦੇ ਨੇ ਜੇ ਕੋਈ ਕੀ ਕਿਹੜੇ ਕਿਹੜੇ ਜਿਹੜੇ ਕੁਐਸਚਨ ਨੇ ਉਹ ਐਗਜ਼ਾਮ ਦੇ ਵਿੱਚ ਪੁੱਛੇ ਗਏ ਨੇ, ਤਾਂ ਕਿ ਜਿਹੜੇ ਕੈਂਡੀਡੇਟ ਨੇ ਅੱਗੇ ਉਹਨਾਂ ਨੂੰ ਥੋੜ੍ਹਾ ਪਤਾ ਲੱਗ ਸਕੇ। ਠੀਕ ਹੈ ਜੀ, ਧੰਨਵਾਦ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ, thank you.